ਆਪਾਂ ਅ, ਪਾਵਨ ਸਰੂਪ ਮਾਮਲੇ ਦੇ ਵਿੱਚ ਗੱਲ ਕਰ ਰਹੇ ਸੀ ਮਿੰਟੂ ਜੀ, ਉਸੇ ਬਾਰੇ ਹੀ ਜਾਣਕਾਰੀ ਥੋੜ੍ਹੀ ਜਿਹੀ ਦਿਓ।
ਦੇਖੋ, ਮੈਂ ਨਾ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਵਾਂ, ਇੱਕ ਰੌਚਕ ਗੱਲ ਦੱਸਾਂ।
ਜੀ।
ਦੀਪ ਸਿੱਧੂ ਨੂੰ ਤੁਸੀਂ ਜਾਣਦੇ ਹੋਵੋਗੇ।
ਹੂੰ।
ਦੀਪ ਸਿੱਧੂ ਇੱਕ ਦੋ ਫਿਲਮਾਂ 'ਚ ਕੰਮ ਕਰਨ ਉਪਰੰਤ, ਦੋ ਤਿੰਨ ਫਿਲਮਾਂ ਯਾਨੀ ਕੰਮ ਕਰਨ ਉਪਰੰਤ, ਕੋਈ ਵੱਡੀ ਕੋਈ ਬਲੌਕਬਸਟਰ ਹੈ ਨਹੀਂ ਸੀਗੀ, ਕੋਈ ਹਿੱਟ ਨਹੀਂ ਸੀ।
ਹੂੰ।
ਦੀਪ ਸਿੱਧੂ ਨਿਰਮਾਣ 'ਚ ਵੀ ਸੀ। ਦੀਪ ਸਿੱਧੂ ਨੇ ਫਿਲਮ ਬਣਾਈ ਸੀ ਸਾਡੇ ਵਾਲੇ, ਬਾਅਦ ਦੇ ਵਿੱਚ ਉਹ ਰਿਲੀਜ਼ ਵੀ ਹੋਈ ਆ ਆਫਟਰ ਡੈਥ।
ਬਾ ਉਹ ਉਹਦੇ ਜਾਣ ਤੋਂ ਬਾਅਦ ਹੈ ਨਾ?
ਹਾਂਜੀ ਹਾਂਜੀ ਬਿਲਕੁਲ।
ਜੀ।
ਦੀਪ ਸਿੱਧੂ, ਸਮਾਂ ਸੀਗਾ ਕੋਵਿਡ ਦਾ, ਕਰੋਨਾ ਕਾਲ ਦਾ।
ਹੂੰ।
ਦੀਪ ਸਿੱਧੂ ਇੱਕ ਲਾਈਵ ਕਰਦੇ ਆ, ਜਿਹੜਾ ਲਾਈਵ ਤੁਸੀਂ ਅੱਜ ਵੀ ਗੂਗਲ ਤੇ ਕੱਢ ਕੇ ਦੇਖ ਲੈਣਾ ਜਾਂ ਜਿਹੜਾ YouTube ਆ, ਵੀ ਉੱਤੇ ਕੈਮਰਾ ਰੱਖ ਕੇ ਥੱਲੇ ਬੈਠ ਕੇ ਚੌਂਕੜਾ ਮਾਰ ਕੇ ਤੇ ਲਾਈਵ ਕੀਤਾ ਜਾਂਦਾ ਹੈ।
ਹੂੰ।
ਉਸ ਵੇਲੇ ਤੱਕ ਦੀਪ ਸਿੱਧੂ ਦੇ ਅਫੀਸ਼ੀਅਲ ਪੇਜ ਤੇ ਫਾਲੋਅਰ ਮਸੀ, ਕਿਉਂਕਿ ਅਸੀਂ ਤੇ ਜਾਣਦੇ ਸੀਗੇ, ਦੀਪ ਸਿੱਧੂ ਦੇ ਫਾਲੋਅਰ ਉਸ ਸਮੇਂ ਜੇ ਅੰਦਾਜ਼ਾ ਲਾ ਲਓ ਤੇ ਕੁਝ ਹਜ਼ਾਰ ਹੀ ਆ।
ਜੀ।
ਉਹ ਪਹਿਲਾ ਐਸਾ ਲਾਈਵ ਸੀ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਮੁਖਾਤਬ ਹੋ ਕੇ ਕਿ ਜਿਸ ਨੇ ਧਿਆਨ ਖਿੱਚਿਆ ਕਿ ਇਹ ਕੌਣ, ਕਹਿੰਦੇ ਨੇ ਆਪਾਂ who is this,
ਹੂੰ। ਮਤਲਬ ਇੱਕ ਕਹਿ ਲਓ ਕਿ ਫਿਲਮ ਅਦਾਕਾਰ ਹੋਣ ਦੇ ਬਾਵਜੂਦ ਵੀ ਉਦੋਂ ਲੋਕ ਬਹੁਤਾ ਨਹੀਂ ਜਾਣਦੇ ਸੀ।
ਬਹੁਤਾ ਨਹੀਂ ਸਨ ਜਾਣਦੇ।
ਹੂੰ।
ਦੀਪ ਸਿੱਧੂ ਦਾ ਪਹਿਲੇ ਲਾਈਵ ਦਾ ਮੌਜੂ ਸੀ ਗਾਇਬ ਹੋਏ ਸਰੂਪ, ਤੇ ਦੀਪ ਸਿੱਧੂ ਨੇ ਖੁਲਾਸਾ ਕੀਤਾ ਸੀਗਾ ਕਿ ਉਹ ਦੀਪ ਸਿੱਧੂ ਦੇ ਮੁਤਾਬਕ ਜਿਹੜੇ ਸਰੂਪ ਆ ਉਹ ਨਾਗਪੁਰ ਪਹੁੰਚ ਗਏ।
ਜੀ।
ਇਹ ਬਹੁਤ ਵੱਡਾ ਖੁਲਾਸਾ ਸੀ ਉਸ ਟਾਈਮ, ਠੀਕ ਹੈ ਜੀ।
ਹੂੰ।
ਰੌਲਾ ਤੇ ਪੈਂਦਾ ਸੀ, ਪਰ ਕਦੇ ਵੀ ਦੀਪ ਸਿੱਧੂ ਨੇ ਜਿਉਂਦੇ ਜੀ ਉਸ ਚੀਜ਼ ਨੂੰ ਸਥਾਪਿਤ ਨਹੀਂ ਕੀਤਾ ਕਿ ਨਾਗਪੁਰ ਗਏ ਆ ਜਾਂ ਕੁਛ ਵੀ ਹੈ।
ਹੂੰ।
ਹਾਲਾਂਕਿ ਖੰਡਨ ਵੀ ਆਉਂਦਾ ਰਿਹਾ ਇਹਦੇ ਬਾਬਤ। ਮਤਲਬ ਮੈਂ ਤੁਹਾਨੂੰ ਥੋੜਾ ਜਿਹਾ ਇਸ ਮੁੱਦੇ ਨਾਲ ਜੋੜ ਕੇ ਦੱਸਿਆ ਕਿ ਦੀਪ ਸਿੱਧੂ ਦੀ ਪਹਿਲੀ ਜਿਹੜੀ ਕਹਿ ਲਓ ਕਿ ਧਿਆਨ ਖਿੱਚੂ ਸਪੀਚ ਸੀਗੀ ਨਾ, ਉਹਦਾ ਮੌਜੂ ਇਹ ਸੀਗਾ, ਠੀਕ ਹੈ ਜੀ।
ਹੂੰ। ਜੀ।
ਇਹ ਗੱਲ ਵੀਹ ਦੀ ਹੈ, ਹੁਣ ਮਹੀਨਾ ਮੈਨੂੰ ਯਾਦ ਨਹੀਂ, ਕੋਵਿਡ ਦਾ ਦੌਰ ਚੱਲ ਰਿਹਾ ਸੀ ਉਸ ਟਾਈਮ।
ਹੂੰ।
ਹੁਣ ਆ ਜਾਈਏ ਇਸ ਮਾਮਲੇ ਤੇ। ਇਹ ਗੱਲ ਜਿਹੜੀ ਆ ਨਾ ਉਹ ਹੈਗੀ ਆ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਦੀ, ਠੀਕ ਹੈ ਜੀ।
ਸੋਲਾਂ ਦੀ, ਹਾਂਜੀ।
ਜਦੋਂ ਇਹ ਮਾਮਲਾ ਵਾਪਰਦਾ ਉਦੋਂ ਪ੍ਰਕਾਸ਼ ਸਿੰਘ ਬਾਦਲ ਹੋਰੀਂ ਬੜੀ ਮੁਸ਼ਕਲ 'ਚ ਸਾਰੀ ਜ਼ਿੰਦਗੀ ਦੀ ਕਮਾਈ ਦਾਅ ਤੇ ਲੱਗ ਗਈ, ਲੋਕ ਅਕਾਲੀਆਂ ਨੂੰ ਗਲੀਆਂ 'ਚੋਂ ਭਜਾ ਰਹੇ ਸੀਗੇ, ਬਹੁਤ ਬੁਰੀ ਹਾਲਤ ਸੀ, ਠੀਕ ਹੈ ਜੀ।
ਹੂੰ। ਜੀ।
ਚਲੋ ਉਹ ਤੋਂ ਬਾਅਦ ਆ ਗਈ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ। ਕਾਂਗਰਸ ਜਿਹੜੀ ਆ ਉਹ ਆਂਦੇ ਹੁੰਦੇ ਆ ਨਾ ਕਿ ਬਈ ਜਿਹੜਾ ਬੰਦਾ ਫੁਕਿਆ ਹੋਵੇ ਤੇ ਲੱਸੀ ਨੂੰ ਵੀ ਫੂਕਾ ਮਾਰਦਾ।
ਹੂੰ ਹੂੰ ਹੂੰ।
ਕਾਂਗਰਸ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਨਾ ਬਹੁਤ ਸੈਂਸਿਟਿਵ ਹੋ ਕੇ ਚੱਲਦੀ ਹੈ ਪੰਜਾਬ 'ਚ।
ਜੀ।
ਪੰਜਾਬ 'ਚ ਵੀ ਕੀ, ਤੁਸੀਂ ਓਵਰਆਲ ਵੀ ਤੁਸੀਂ ਦੇਖੋ, ਆਹ ਹਰਕ ਸਿੰਘ ਰਾਵਤ ਨੇ ਇੱਕ ਬਿਆਨ ਦਿੱਤਾ ਸੀਗਾ ਬਾਰਾਂ ਵਜੇ ਵਾਲਾ, ਤੇ ਬਾਅਦ ਦੇ ਵਿੱਚ ਗੁਰੂ ਘਰ ਜਾ ਕੇ ਸੇਵਾ ਕਰਨੀ ਪਈ, ਮਾਫੀ ਮੰਗਣੀ ਪਈ ਰਾਵਤ ਨੂੰ ਇੱਕ ਬਿਆਨ ਦੇਣ ਤੇ।
ਸਾਰੇ ਕਿਤੇ ਹੀ, ਹਾਂਜੀ। ਹੂੰ। ਹੂੰ। ਮਤਲਬ ਕੋਈ ਗਲਤੀ ਨਾਲ ਕਿਹਾ ਵੀ ਜਾਵੇ ਤੇ ਫਿਰ ਉਸ ਜਦੋਂ ਆਉਂਦੇ ਨੇ ਦੁਬਾਰਾ।
ਕਾਂਗਰਸ ਦੇ ਵਿੱਚ ਇਹ ਸਖਤ ਮਨਾਹੀ ਹੈ ਕਿ ਸਿੱਖਾਂ ਤੇ ਤੁਸੀਂ ਮਤਲਬ ਕਿ ਟਿੱਪਣੀ ਬਹੁਤ ਸੋਚ ਕੇ ਕਰਨੀ ਹੈ।
ਜੀ।
ਤਾਂ ਗੱਲ ਇਹ ਆ ਕਿ ਇਸ ਸਰਕਾਰ ਦਾ ਵੀ ਕਾਰਜਕਾਲ ਲੰਘ ਗਿਆ।
ਹੂੰ।
ਜਦੋਂ ਰੌਲਾ ਬਹੁਤ ਜ਼ਿਆਦਾ ਪਿਆ ਨਾ, ਤਾਂ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਉਸ ਦਾ ਨਾਮ ਸੀ ਤੇਲੰਗਾਨਾ ਤੋਂ ਸਨ ਸ਼ਾਇਦ ਐਡਵੋਕੇਟ ਈਸ਼ਰ ਸਿੰਘ ਜੀ, ਕਾਫੀ ਪੜ੍ਹੇ ਲਿਖੇ ਸਿੱਖ ਵਿਦਵਾਨ ਸਨ।
ਹੂੰ।
ਤਾਂ ਉਹ ਕਮੇਟੀ ਨੇ ਜਾਂਚ ਪੜਤਾਲ ਕੀਤੀ ਸੀ ਤੇ ਉਹਦੀ ਸਾਰੀ ਜਿਹੜੀ ਰਿਪੋਰਟ ਆ, ਤੁਸੀਂ ਜੇ ਜਾਓਗੇ ਨਾ SGPC ਦੀ ਵੈਬਸਾਈਟ, ਉਹਦੇ ਤੇ ਵੀ ਸੁਖਮ ਸਾਹਿਬ ਦੇਖ ਸਕਦੇ ਹੋ ਜੇ ਕਿਸੇ ਨੇ ਪੜ੍ਹਨੀ ਹੋਵੇ।
ਜੀ। ਹੂੰ।
ਇਹਨਾਂ ਨੇ ਕੁਝ ਜ਼ਿੰਮੇਵਾਰ ਬੰਦੇ ਜਿਹੜੇ ਸੀਗੇ ਉਹਨਾਂ ਤੇ ਕਾਰਵਾਈ ਦੀ ਸਿਫਾਰਿਸ਼ ਕਰ ਦਿੱਤੀ, ਕੁਝ ਕਾਰਵਾਈ ਇਹਨਾਂ ਨੇ ਕਰ ਦਿੱਤੀ, ਪਰ ਕ੍ਰਿਮੀਨਲ ਕੇਸ ਕੋਈ ਰਜਿਸਟਰਡ ਨਹੀਂ ਸੀ।
ਹੂੰ।
ਆ ਹੈ ਇਸ ਮਾਮਲੇ ਦਾ ਪਿਛੋਕੜ।
ਜੀ।
ਪਰ ਜਿਹੜਾ ਤੁਸੀਂ ਤਿੰਨ ਸੌ ਅਠਾਈ ਦਾ ਫਿਗਰ ਦਿੰਦੇ ਹੋ, ਕੁਝ ਢਾਈ ਸੌ ਦਾ ਫਿਗਰ ਆਉਂਦਾ, ਪਰ ਜਿਹੜਾ ਜਾਂਚ ਪੜਤਾਲ ਦੇ ਵਿੱਚ ਸੀ ਉਹ ਸ਼ਾਇਦ ਇੱਕ ਸੌ ਇਕਾਹਠ ਅਤੇ ਪੱਚੀ, ਇਸ ਨੂੰ ਤੁਸੀਂ ਕਰ ਲਓ ਕਿੰਨਾ ਬਣ ਗਿਆ, ਇਕਾਹਠ ਤੇ ਪੱਚੀ ਜੇ ਆਪਾਂ ਲਾਈਏ ਤੇ ਆ ਸੱਤ, ਹਾਂਜੀ ਛਿਆਸੀ ਬਣ ਗਿਆ ਜੀ, ਇੱਕ ਸੌ ਛਿਆਸੀ।
ਹੂੰ ਹੂੰ। ਛਿਆਸੀ, ਇੱਕ ਸੌ ਛਿਆਸੀ। ਹਾਂਜੀ।
ਤਾਂ ਕੁੱਲ ਗਿਣਤੀ ਇੱਥੇ ਜੇ ਆ ਜਾਂਦੀ ਆ। ਹੁਣ ਦੇਖੋ ਇਹ ਕੀ ਹੋਇਆ, ਅੱਜ ਤੁਸੀਂ ਦੇਖਿਆ ਹੋਣਾ SGPC ਦਾ ਅਫੀਸ਼ੀਅਲ ਬਿਆਨ ਆ ਕਿ ਇਹ ਸ਼ਬਦ ਇਸਤੇਮਾਲ ਕਰਨਾ ਗੁਰੂ ਸਾਹਿਬ ਦੇ ਸਰੂਪ ਬਾਰੇ ਗਾਇਬ, ਇਹ ਆਪਣੇ ਆਪ 'ਚ ਗਲਤ ਆ।
ਹੂੰ। ਜੀ।
ਪਰ ਗੱਲ ਕੀ ਸੀ, ਕਹਾਣੀ ਕੀ ਚੱਲ ਰਹੀ ਸੀ?
ਹੂੰ।
ਤੁਹਾਨੂੰ ਪਤਾ ਕਿ ਜਿਹੜੇ ਪਾਵਨ ਗੁਰੂ ਗ੍ਰੰਥ ਸਾਹਿਬ ਹੈ ਉਹਨਾਂ ਦੀ ਛਪਾਈ ਆਮ ਛਾਪੇਖਾਨੇ ਤੋਂ ਨਹੀਂ ਹੋ ਸਕਦੀ। ਉਹਦੇ ਵਾਸਤੇ ਇੱਕ ਕਹਿ ਲਓ ਕਿ ਸਪੈਸ਼ਲ ਪ੍ਰਿੰਟਿੰਗ ਪ੍ਰੈਸ ਹੈ, ਜਿਹਦੇ ਵਿੱਚ ਕਹਿ ਲਓ ਕਿ ਬਾਕਾਇਦਾ ਮਰਿਆਦਾ ਦਾ ਖਿਆਲ ਰੱਖਿਆ ਜਾਂਦਾ, ਬਹੁਤ ਮਤਲਬ ਕਿ ਚੀਜ਼ਾਂ ਦਾ ਧਿਆਨ ਰੱਖ ਕੇ।
ਹੂੰ। ਜੀ ਜੀ। ਹੂੰ। ਨਿਯਮਬੱਧਤਾ ਨਾਲ ਹੁੰਦਾ ਸਾਰਾ ਕੁਝ।
ਹੁੰਦਾ ਕੀ ਆ ਕਿ ਉਸ ਪ੍ਰੈਸ ਤੋਂ ਆਉਂਦਿਆਂ ਆਉਂਦਿਆਂ, ਯਾਨੀ ਦਫ਼ਤਰ ਆਉਂਦਿਆਂ ਜੋ ਵੀ ਹੈ, ਇਹ ਸਾਰੇ ਜਿਹੜੇ ਪਾਵਨ ਸਰੂਪ ਆ ਇਹ ਵੇਚੇ ਜਾਂਦੇ ਆ।
ਹੂੰ ਹੂੰ।
ਹੁਣ ਉਹ ਕਿੱਥੇ ਨੇ, ਕੌਣ ਲੈ ਗਿਆ, ਤਾਂ ਫਿਰ ਉਹਦੇ ਵਾਸਤੇ ਸ਼ਬਦ ਕਿਹੜਾ ਇਸਤੇਮਾਲ ਕਰੋਗੇ?
ਹੂੰ, ਇਹ ਤੇ ਸਵਾਲ ਹੀ ਹੈ। ਜੀ।
ਇਹ ਆਪਾਂ SGPC ਤੇ ਛੱਡ ਦਿੰਦੇ ਹਾਂ।
ਹੂੰ।
ਠੀਕ ਹੈ ਸਾਹਿਬ, ਆ ਅਸੀਂ ਅਸਲ ਦੇ ਵਿੱਚ ਇਹ ਘਟਨਾ ਤੇ ਉਸ ਘਟਨਾ ਤੋਂ ਬਾਅਦ ਹੁਣ ਇੱਕ ਦਿਲਚਸਪ ਘਟਨਾ ਵਾਪਰਦੀ ਹੈ।
ਹੂੰ।
ਡੱਲੇਵਾਲ ਸਾਹਿਬ, ਉਹੀ ਡੱਲੇਵਾਲ ਸਾਹਿਬ, ਇਹ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੁੰਦੇ ਨੇ, ਦੁਪਹਿਰੇ ਆਉਂਦੇ ਨੇ ਉੱਥੇ।
ਹੂੰ।
ਕੌਣ? ਸੰਧਵਾਂ ਸਾਹਿਬ, ਉਹ ਇਹਨਾਂ ਦੇ ਹੀ ਜ਼ਿਲ੍ਹੇ ਦੇ ਆ, ਕੋਟ ਤੇ ਫਰੀਦਕੋਟ ਲਾਗੇ ਲਾਗੇ।
ਹਾਂਜੀ ਹਾਂਜੀ।
ਉਹ ਆ ਕੇ ਮੰਗ ਪੱਤਰ ਲੈਂਦੇ ਆ ਤੇ ਕੁਝ ਘੰਟਿਆਂ ਬਾਅਦ ਬੈਂਸ ਸਾਹਿਬ ਵੀ ਆਉਂਦੇ ਆ ਉੱਥੇ, ਕੁਝ ਘੰਟਿਆਂ ਬਾਅਦ ਆ ਕੇ ਤੇ ਇਹ ਕਾਰਵਾਈ ਪਾ ਦਿੰਦੇ ਆ।
ਹੂੰ।
ਸਦਭਾਵਨਾ ਦਲ ਵਾਲੇ ਜਿਹੜੇ ਬਲਦੇਵ ਸਿੰਘ ਵਡਾਲਾ ਜੀ ਵੀ ਆ, ਉਹ ਵੀ ਇਸ ਲੜਾਈ ਦੇ ਵਿੱਚ ਬਹੁਤ ਸਮੇਂ ਤੋਂ ਜਦੋਜਹਿਦ ਕਰ ਰਹੇ ਸਨ।
ਜੀ।
ਅਖੀਰ ਇਹਨਾਂ ਨੇ ਐਫ ਆਈ ਆਰ ਕੱਟਤੇ ਸੋਲਾਂ ਜਣਿਆਂ ਤੇ।
ਹੂੰ।
ਉਹਦੇ ਵਿੱਚ ਚਰਚਿਤ ਨਾਮ ਰੂਪ ਸਿੰਘ ਦਾ ਵੀ ਹੈ। ਰੂਪ ਸਿੰਘ ਬਹੁਤ ਅਹਿਮ ਅਹੁਦੇ ਤੇ ਰਹੇ ਨੇ, ਬੜਾ ਮਤਲਬ ਨਾਮੀ ਨਾਮ ਆ, ਲਿਖਦੇ ਰਹੇ ਆ, ਲੇਖ ਲਿਖਦੇ ਰਹੇ ਲੰਮੇ ਚੌੜੇ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਰੂਪ ਸਿੰਘ ਦਾ ਵੀ ਨਾਮ ਆ ਗਿਆ।
ਹੂੰ।
ਹੁਣ ਇਹਦੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਆ
ਜੀ।
ਉਹਦੇ ਤੇ ਤਾਂ ਆਪਾਂ ਕੁਝ ਟੀਕਾ ਟਿੱਪਣੀ ਨਹੀਂ ਕਰ ਸਕਦੇ ਕਿ ਪੁਲਿਸ ਕਦੋਂ ਇਹਨਾਂ ਨੂੰ ਬੁਲਾਏਗੀ, ਕਦੋਂ ਕੋਈ ਜਾਂਚ ਪੜਤਾਲ ਜਿਹੜੀ ਸਿਰੇ ਲਾਏਗੀ।
ਹੂੰ। ਜੀ।
ਪਰ ਇੱਕ ਦੋ ਚੀਜ਼ਾਂ ਇਸ ਦਰਮਿਆਨ ਇੰਟਰਸਟਿੰਗ ਨੇ ਕਿ ਡੱਲੇਵਾਲ ਸਾਹਿਬ ਧਾਰਮਿਕ ਮਾਮਲਿਆਂ ਦੇ ਵਿੱਚ ਜਾਂਦੇ ਨੇ।
ਹੂੰ।
ਕਿਸਾਨ ਆਗੂ ਹਮੇਸ਼ਾ ਤੁਸੀਂ ਦੇਖਿਆ ਹੋਣਾ ਇੱਕ ਦੂਰੀ ਬਣਾ ਕੇ ਚੱਲਦੇ ਨੇ।
ਜੀ।
ਹਾਲਾਂਕਿ ਅੱਜ ਕੱਲ੍ਹ ਰਲ ਗੱਡ ਗੱਡ ਮੱਡ ਸਭ ਕੁਝ ਹੋ ਗਿਆ, ਰਾਜਨੀਤਿਕ ਵੀ ਹੋ ਗਿਆ ਕੁਝ ਕਿਸਾਨ ਆਗੂ, ਕੁਝ ਗੈਰ ਰਾਜਨੀਤਿਕ ਰਹਿ ਗਏ, ਪਰ ਇਹ ਧਾਰਮਿਕ ਮਾਮਲਿਆਂ 'ਚ ਗਏ ਨੇ ਸਿੱਧਾ।
ਹੂੰ। ਜੀ।
ਹੁਣ ਧਾਰਮਿਕ ਮਾਮਲਿਆਂ 'ਚ ਜਾਣ ਤੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਵੇਲੇ ਤੁਸੀਂ ਖਨੌਰੀ ਬੈਠੇ ਮਰਨ ਵਰਤ ਕਰ ਰਹੇ ਸੀ ਜਾਂ ਸ਼ੰਭੂ ਬੈਠੇ ਸੀ, ਤੁਸੀਂ ਇਹ ਲੈ ਗਏ ਨਾ ਹਜ਼ਾਰਾਂ ਕਿਸਾਨਾਂ ਨੂੰ, ਉੱਥੇ ਜੋ ਹੋਇਆ ਉਹਨੂੰ ਤੁਸੀਂ ਆਪੋ ਆਪਣੇ ਹਿਸਾਬ ਨਾਲ ਲੈਂਦੇ, ਕੋਈ ਆਲੋਚਨਾਤਮਕ ਤੌਰ ਤੇ ਲੈਂਦਾ, ਕੋਈ ਸਪੋਰਟਿਵ ਵੀ ਪ੍ਰਤੀਕਰਮ ਦਿੰਦਾ।
ਹੂੰ। ਹਾਂਜੀ। ਹੂੰ।
ਪਰ ਉਸ ਵੇਲੇ ਜਿਹੜੇ ਸਿੰਘ ਸਾਹਿਬ ਸਨ, ਗਿਆਨੀ ਰਘਵੀਰ ਸਿੰਘ ਸ਼ਾਇਦ, ਉਹਨਾਂ ਨੇ ਕਿਹਾ ਸੀਗਾ ਕਿ ਮਰਨ ਵਰਤ ਛੱਡ ਦਿਓ ਵੀ ਸਿੱਖੀਜ਼ਮ ਦੇ ਵਿੱਚ ਇਹ ਸਿਧਾਂਤ ਠੀਕ ਨਹੀਂ ਹੈ।
ਜੀ।
ਉਦੋਂ ਕਿਸਾਨ ਆਗੂ ਸਨ।
ਹੂੰ।
ਅੱਜ ਉਹ ਅੱਜ ਉਹ ਕਹਿ ਸਕਦੇ ਮੈਂ ਗੁਰਸਿੱਖ ਹਾਂ ਵੀ ਮੈਂ ਅੰਮ੍ਰਿਤ ਵੀ ਛਕਿਆ ਤੇ ਮੈਂ ਇਹਨਾਂ ਮਾਮਲਿਆਂ ਤੇ ਆ ਸਕਦਾ, ਯਾਨੀ ਇਹ ਵੀ ਇੱਕ ਰੌਚਕ ਮਾਮਲਾ ਹੋ ਗਿਆ।
ਜੀ। ਹਾਂ, ਬਿਲਕੁਲ।
ਸਰਕਾਰ ਉੱਥੇ ਨਾਲ ਦੀ ਨਾਲ ਹੀ ਪਹੁੰਚ ਗਈ, ਇਹ ਵੀ ਇੱਕ ਰੋਚਕ ਮਾਮਲਾ, ਨਾਲ ਦੀ ਨਾਲ ਐਫ ਆਈ ਆਰ ਵੀ ਹੋ ਗਈ।
ਹੂੰ।
ਤੇ ਬਈ ਸਰਕਾਰ ਉਹੀ ਸਰਕਾਰ ਜਿਹਨੇ ਡੱਲੇਵਾਲ ਦੇ ਨਾਲ ਗਏ ਬੰਦੇ, ਡੱਲੇਵਾਲ ਨੂੰ ਚੰਡੀਗੜ੍ਹ ਬੁਲਾ ਕੇ ਐ ਕੁੱਟ-ਕੁੱਟ ਕੇ ਤੇ ਉਹਨਾਂ ਦੀਆਂ ਟਰਾਲੀਆਂ ਵੀ ਧਰਤੀ ਦੇ ਥੱਲੇ ਦੱਬ ਲਈਆਂ।
ਹੂੰ। ਜੀ ਜੀ ਬਿਲਕੁਲ।
ਮਤਲਬ ਕਿ ਰੌਚਕ ਹੈ ਸਾਰਾ ਘਟਨਾਕ੍ਰਮ ਇਹ
ਵਾਕਈ ਕੰਸੈਪਟ ਜਿਹੜੇ ਵੱਖਰੇ ਹੀ ਨੇ ਸਾਰੇ।
ਜੀ।
ਖੈਰ ਮਿੰਟੂ ਜੀ, ਦੋ ਕਮੈਂਟ ਨੇ ਦੋਸਤਾਂ ਦੇ, ਮੈਂ ਥੋੜ੍ਹੇ ਜਿਹੇ ਪੜ੍ਹਦਾ। ਇਹ ਇੱਕ ਤੇ ਕਹਿ ਰਹੇ ਨੇ, ਸਕਸ਼ਮ ਮਿੱਤਲ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਜੀ।
ਕਿਹਨਾਂ ਨੇ ਜੀ
ਸੁਖਬੀਰ ਬਾਦਲ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਗਿੱਦੜਬਾਹਾ ਤੋਂ।
ਐਲਾਨ ਕਰਤਾ ਜੀ? ਨਹੀਂ ਨਹੀਂ, ਆਫੀਸ਼ੀਅਲੀ ਕੋਈ ਸਟੇਟਮੈਂਟ ਆਈ?
ਹੁਣ ਇਹਨਾਂ ਦਾ ਮੈਂ ਕਮੈਂਟ ਪੜ੍ਹਿਆ ਸਰ।